ਦੇਖੋ ਵੀਰ ਜੀ, ਆਪਣੀ ਸਰਫੇਸ ਸੀਡਰ ਨਾਲ ਬੀਜੀ ਹੋਈ ਕਣਕ। ਪਹਿਲਾਂ ਤਾਂ ਬੱਲੀ ਦੇਖੋ ਕਿੰਨੀ ਵਧੀਆ। ਇਹ 222 ਵਰੈਟੀ ਆ। ਬੱਲੀ ਦੀ ਲੰਬਾਈ ਦੇਖ ਲਓ। ਮਾਰੋ ਨਿਗਾਹ ਬੱਲੀਆਂ 'ਚ। ਇਹ ਤਾਂ ਆਪਾਂ ਨੂੰ PAU Ludhiana ਨੇ ਯਾਰ ਆਪਣੇ ਹੱਡ ਛੁਡਾਤੇ। ਵਾਹੀ ਕਰੀ ਜਾਂਦੇ ਸੀ, 3000 3500 ਦਾ ਖਰਚਾ ਕਰ ਲੈਂਦੇ ਸੀ ਆਪਾਂ। ਹੁਣ ਆਪਣਾ 300, 350 ਦਾ ਖਰਚਾ ਸਾਰਾ ਹੀ ਕਟਰ ਫੇਰਨ ਦਾ। ਕਟਰ ਦੇ ਉੱਪਰ ਹੀ ਮਸ਼ੀਨ ਫਿੱਟ ਹੋਈ ਆ, ਸਰਫੇਸ ਸੀਡਰ। ਨਾਲੇ ਤਾਂ ਆਪਣਾ ਯਾਰ ਖਰਚਾ ਘੱਟ ਗਿਆ। ਡਾਈ ਖਾਦ ਜਿਹੜੀ ਆਪਾਂ 80 ਤੋਂ 90 ਕਿਲੋ ਪਾਉਂਦੇ ਸੀ, ਆਹ 50 ਤੋਂ 55 ਕਿਲੋ ਪੈਂਦੀ ਆ। ਮਾਰੋ ਨਿਗਾਹ ਬੱਲੀਆਂ 'ਚ। ਇਹ ਮੇਰੀ 25 ਅਕਤੂਬਰ ਦੀ ਬੀਜੀ ਹੋਈ ਆ। 47 ਕਿਲੋ ਮੈਂ ਬੀਜ ਪਾਇਆ ਸੀ। ਜੇ ਮੈਨੂੰ ਕੋਈ ਮੁਸ਼ਕਲ ਆਉਂਦੀ ਸੀ ਮਾੜੀ ਮੋਟੀ, ਮੈਂ ਯੂਨੀਵਰਸਿਟੀ ਨਾਲ ਸੰਪਰਕ ਕਰਦਾ ਸੀ। ਆਹ ਜਿਹੜੀ ਆਪਣੀ ਟੀਮ ਆਈ ਸੀ ਪਰਸੋਂ, ਉਹਨਾਂ ਨੇ ਆਹ ਬੂਝੇ ਦੋ ਪੱਟ ਕੇ ਗਿਣਤੀ ਕਰੀ ਸੀ ਬੱਲੀਆਂ ਦੀ। ਮਿੱਤਰੋ, 27 ਬੱਲੀਆਂ ਨਿਕਲੀਆਂ ਨੇ ਇੱਕ ਬੂਟੇ 'ਚੋਂ। ਦੂਜਾ ਪੱਟਿਆ, ਇੱਕ 'ਚੋਂ 26 ਨਿਕਲੀਆਂ। ਚਲੋ, ਕਿਸੇ 'ਚੋਂ 26, ਕਿਸੇ ਤੋਂ 27। ਤੇ ਆਪਾਂ ਜਿਹੜੀ ਸੁਪਰ ਸੀਡਰ ਨਾਲ ਬੀਜੀ ਹੋਈ ਆ ਜਾਂ ਰੂਟਾਵੇਟਰ ਨਾਲ ਬੀਜੀ ਆ, ਉਹਦੀਆਂ ਗਿਣ ਕੇ ਦੇਖਿਓ ਵੀ ਕਿੰਨੀਆਂ ਬੱਲੀਆਂ ਨੇ ਇੱਕ ਬੂਟੇ 'ਚ। ਇਹਦਾ ਫਟਾਰਾ ਬਹੁਤ ਆ। ਬਾਕੀ ਪਰਾਲੀ ਦਾ ਹੱਲ ਹੋ ਗਿਆ, ਫਰੀ ਦੀ ਖਾਦ ਮਿਲਦੀ ਆਪਾਂ ਨੂੰ ਹੁਣ। ਹੁਣ ਹਨੇਰੀਆਂ ਦੋ ਆ ਰਹੀਆਂ, ਦੇਖ ਲਓ, ਪਾਣੀ ਲੱਗਿਆ ਸੀ, ਭੋਰਾ ਨਹੀਂ ਡਿੱਗੀ। ਇਹ ਯੂਨੀਵਰਸਿਟੀ ਦੀ ਦੇਣ ਆਪਾਂ ਨੂੰ। ਥੋੜ੍ਹੇ ਜਿਹੇ ਯਾਰ ਜਿਹੜੇ ਮਹਿਕਮੇ ਵਾਲੇ ਆਪਣੇ ਪਿੰਡਾਂ 'ਚ ਕੈਂਪ ਲਾਉਂਦੇ ਨੇ, ਉਹਨਾਂ ਦਾ ਕੀ ਫਾਇਦਾ ਆਪਾਂ ਨੂੰ? ਜਿਹੜੀਆਂ ਗੱਲਾਂ ਉਹ ਆਪਾਂ ਨੂੰ ਦੱਸਦੇ ਨੇ ਆ ਕੇ, ਉਹ ਤਾਂ ਆਪਾਂ ਦਾਦੇ ਪੜਦਾਦਿਆਂ ਤੋਂ ਖੇਤੀ ਕਰਦੇ ਆਉਂਦੇ ਹਾਂ। ਇਹਦੇ 'ਚ ਜੀ ਤੁਸੀਂ ਇੰਨਾ ਰੇਹ ਪਾਓ, ਇਹਦੇ 'ਚ ਇੰਨਾ ਬੀਜ ਪਾਓ। ਉਹ ਤਾਂ ਯਾਰ ਆਪਾਂ ਨੂੰ ਹਰ ਇੱਕ ਬੰਦੇ ਨੂੰ ਪਤਾ ਵੀ ਅਸੀਂ ਕਿੰਨਾ ਬੀਜ ਪਾਉਣਾ, ਕਿੰਨਾ ਰੇਹ ਪਾਉਂਦੇ ਹਾਂ। ਉਹ ਤਾਂ ਆਪਣੇ ਆਪਣੇ ਖੇਤਾਂ ਦਾ ਪਤਾ ਹੁੰਦਾ, ਡਾਕਰ ਵਾਲੇ ਨੂੰ ਤੇ ਥੋੜ੍ਹੀ ਜਿਹੀ ਰੇਤਲੀ ਜ਼ਮੀਨ ਵਾਲੇ ਨੂੰ। ਉਹ ਦੱਸਣ ਦਾ ਕੀ ਫਾਇਦਾ? ਹੁਣ ਦੱਸੋ, ਆਹ ਲਿਆ ਕੇ ਜ਼ਿਮੀਂਦਾਰਾਂ ਨੂੰ ਇਹ ਖੇਤ ਦਿਖਾਓ, ਜਿੱਥੇ ਜਿੱਥੇ ਬੀਜੇ ਹੋਏ ਨੇ, ਉਹਦਾ ਫਾਇਦਾ। ਹੁਣ ਆਪਾਂ ਸਮੋਸੇ ਖਾਣੇ ਛੱਡ ਦਈਏ, ਆਪਾਂ ਹੀ ਹਿੰਮਤ।